Punjab ਦੇ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਕਤਲकांਡ ਮਾਮਲਾ ਦਿਨੋ ਦਿਨ ਹੋਰ ਵੀ ਸਨਸਨੀਖੇਜ਼ ਬਣਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ ਕਈ ਵੱਡੇ ਖੁਲਾਸੇ ਹੋ ਚੁੱਕੇ ਨੇ, ਲੇਕਿਨ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਰੁਪਿੰਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੋ ਕਿ ਮ੍ਰਿਤਕ Gurwinder Singh ਦੀ ਪਤਨੀ ਹੈ, ਔਰ ਫਿਰ ਰੁਪਿੰਦਰ ਦੇ ਆਸ਼ਿਕ ਹਰਕਵਲਪ੍ਰੀਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਉਸ ਦਾ ਇੱਕ ਹੋਰ ਸਾਥੀ ਜਿਹੜਾ ਹੈ ਵਿਸ਼ਵਪ੍ਰੀਤ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਹੁਣ ਇੱਕ ਚੌਥੀ ਇਹਨਾਂ ਦੀ ਸਾਥਣ ਜਿਹੜੀ ਸੀ ਵਰਿੰਦਰ, ਜੋ ਕਿ ਰੁਪਿੰਦਰ ਦੀ ਬੈਸਟ ਫਰੈਂਡ ਦੱਸੀ ਜਾ ਰਹੀ ਹੈ, ਸਕੂਲ ਦੇ ਵਿੱਚ ਇਕੱਠਿਆਂ ਪੜ੍ਹਦੇ ਸੀ, ਤਾਂ ਹੁਣ ਉਹਨਾਂ ਨੂੰ ਵੀ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਪੁਲਿਸ ਦੇ ਵੱਲੋਂ ਕਈ ਹੈਰਾਨੀਜਨਕ ਖੁਲਾਸੇ ਕੀਤੇ ਗਏ ਨੇ। Rupinder Kaur ਦੀ ਦੋਸਤ ਨੇ ਮੰਨਿਆ ਕਿ ਜੋ ਰੁਪਿੰਦਰ ਹੈ ਉਹ ਆਪਣੇ ਘਰ ਦੇ ਵਿੱਚ ਝੂਠ ਬੋਲ ਕੇ ਆਉਂਦੀ ਸੀ ਕਿ ਉਹ ਵਰਿੰਦਰ ਨੂੰ ਯਾਨੀ ਕਿ ਮੈਨੂੰ ਮਿਲਣ ਜਾ ਰਹੀ ਹੈ, ਔਰ ਇਸ ਤੋਂ ਬਾਅਦ ਉਹ ਆਪਣੇ ਆਸ਼ਿਕ ਹਰਕਵਲ ਦੇ ਨਾਲ ਰਾਤਾਂ ਕੱਟਦੀ ਸੀ। ਇਹ ਵੀ Sachai ਸਾਹਮਣੇ ਆਈ ਹੈ। ਜਦੋਂ ਵਰਿੰਦਰ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਇਹ ਬਿਆਨ ਦਿੱਤਾ ਹੈ, ਔਰ ਇਹ ਵੀ ਜਿਹੜਾ ਬਿਆਨ ਸਾਹਮਣੇ ਆਇਆ ਵਰਿੰਦਰ ਦੇ ਮੂੰਹੋਂ ਕਿ ਜੋ ਰੁਪਿੰਦਰ ਹੈ ਉਹ ਗੁਰਵਿੰਦਰ ਨੂੰ ਪਹਿਲਾਂ ਵੀ ਨਸ਼ੇ ਦੀ ਗੋਲੀਆਂ ਦਿੰਦੀ ਸੀ, ਉਸ ਨੂੰ ਮਾਰਨਾ ਚਾਹੁੰਦੀ ਸੀ, ਲੇਕਿਨ ਉਹ ਵਾਰ-ਵਾਰ ਬਚਦਾ ਰਿਹਾ। ਲੇਕਿਨ ਇੱਕ ਦਿਨ ਅਜਿਹਾ ਆਇਆ ਕਿ ਉਹ ਬਚ ਨਹੀਂ ਸਕਿਆ ਤੇ ਹਰਕਵਲ ਤੇ ਰੁਪਿੰਦਰ ਦੋਨਾਂ ਨੇ ਮਿਲ ਕੇ ਉਸ ਦਾ ਕਤਲ ਕਰ ਦਿੱਤਾ ਤੇ ਉਹਨਾਂ ਦਾ ਤੀਜਾ ਸਾਥੀ ਵੀ ਉੱਥੇ ਮੌਜੂਦ ਸੀ। ਪਹਿਲਾਂ ਪੁਲਿਸ ਦੇ ਵੱਲੋਂ 2 ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਲੇਕਿਨ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਜ਼ੋਰ ਪਾਇਆ ਗਿਆ ਕਿ ਉਦੋਂ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ ਜਦੋਂ ਤੱਕ ਉਹਨਾਂ ਦੇ ਤੀਜੇ ਸਾਥੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਿਸ ਨੇ ਹਰਕਵਲ ਦੇ ਭੱਜਣ ਦੇ ਵਿੱਚ ਉਸ ਦੀ ਮਦਦ ਕੀਤੀ ਸੀ। ਉਸ ਤੋਂ ਬਾਅਦ ਦੋਨੋਂ ਚੰਡੀਗੜ੍ਹ ਦੇ ਵਿੱਚ ਗਏ ਸੀ, ਜਿੱਥੇ ਉਹਨਾਂ ਨੇ ਸਾਰੇ ਲੁੱਟ ਦੇ ਗਹਿਣੇ ਰੱਖੇ ਹੋਏ ਸੀ, ਔਰ ਉਸ ਤੋਂ ਬਾਅਦ ਉਹਨਾਂ ਨੇ ਮੁੰਬਈ ਭੱਜਣ ਦੀ ਪਲੈਨਿੰਗ ਬਣਾ ਲਈ ਸੀ, ਲੇਕਿਨ ਪੁਲਿਸ ਨੇ ਪਹਿਲਾਂ ਹੀ ਉਸਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਹਰਕਵਲ ਨੇ ਸਰੈਂਡਰ ਕਰ ਦਿੱਤਾ ਪੁਲਿਸ ਦੇ ਸਾਹਮਣੇ। ਤੇ ਉਸ ਤੋਂ ਬਾਅਦ ਫਿਰ ਵਿਸ਼ਵਪ੍ਰੀਤ ਦੀ ਗ੍ਰਿਫਤਾਰੀ ਹੁੰਦੀ ਹੈ। ਤੇ ਹੁਣ ਵਰਿੰਦਰ ਦੀ ਗ੍ਰਿਫਤਾਰੀ ਤੇ ਵੱਡੇ ਖੁਲਾਸੇ ਹੋਏ ਨੇ, ਔਰ ਕਈ ਜੋ ਸਵਾਲ ਸੀ ਪੁਲਿਸ ਦੇ ਮਨ ਦੇ ਵਿੱਚ, ਖਾਸ ਕਰਕੇ ਜ਼ਹਿਰੀਲੀ ਦਵਾਈ ਨੂੰ ਲੈ ਕੇ, ਤਾਂ ਉਹ ਸਵਾਲ ਜਿਹੜੇ ਖੁੱਲ੍ਹ ਕੇ ਸਾਹਮਣੇ ਆਏ ਨੇ ਕਿ ਵਰਿੰਦਰ ਦੇ ਕੋਲੋਂ ਇਹ ਬਿਆਨ ਸਾਹਮਣੇ ਆਇਆ ਹੈ ਕਿ ਪਹਿਲਾਂ ਵੀ ਰੁਪਿੰਦਰ ਉਸ ਨੂੰ ਨਸ਼ੇ ਦੀ ਗੋਲੀਆਂ ਦਿੰਦੀ ਸੀ, ਉਸ ਨੂੰ ਮਾਰਨਾ ਚਾਹੁੰਦੀ ਸੀ, ਪਰ ਉਹ ਬਚਦਾ ਰਿਹਾ। ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਮਾਪਿਆਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਔਰ ਇਹ ਵੀ ਖਦਸ਼ਾ ਮਾਪਿਆਂ ਦੇ ਵੱਲੋਂ ਜਤਾਇਆ ਗਿਆ ਹੈ ਕਿ ਜੋ ਰੁਪਿੰਦਰ ਹੈ ਉਹ ਜੇਲ੍ਹ ਦੇ ਵਿੱਚ ਮੌਜ ਕਰ ਰਹੀ ਹੈ, ਯਾਨੀ ਕਿ ਉਹ ਇੰਜ ਲੱਗ ਰਹੀ ਹੈ ਜੇਲ੍ਹ ਦੇ ਵਿੱਚ ਨਹੀਂ ਬਲਕਿ ਕਿਸੇ ਹੋਟਲ ਦੇ ਵਿੱਚ ਗਈ ਹੈ। ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਹ ਜੇਲ੍ਹ ਦੇ ਵਿੱਚ ਆਪਣੇ ਆਸ਼ਿਕ ਹਰਕਵਲ ਦੇ ਨਾਲ ਮੀਟਿੰਗਾਂ ਕਰ ਰਹੀ ਹੈ, ਉਸ ਨੂੰ ਮਿਲਦੀ ਹੈ। ਔਰ ਇਹ ਵੀ ਗੱਲਬਾਤ ਸਾਹਮਣੇ ਆਈ ਹੈ ਕਿ ਰੁਪਿੰਦਰ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ ਤਾਂ ਉਸਦੀ ਬੈਰਕ ਵਾਰ-ਵਾਰ ਬਦਲੀ ਵੀ ਜਾ ਰਹੀ ਹੈ, ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅਜਿਹਾ ਕਿਉਂ, ਉਸ ਨੂੰ ਵੀਆਈਪੀ ਟਰੀਟਮੈਂਟ ਕਿਉਂ ਦਿੱਤੇ ਜਾ ਰਹੇ ਨੇ ਉਸਦੇ ਸਾਥੀਆਂ ਨੂੰ ਔਰ ਰੁਪਿੰਦਰ ਨੂੰ, ਉਸ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਮਿਲਣੀ ਚਾਹੀਦੀ ਹੈ। ਪਰਿਵਾਰ ਦੇ ਵੱਲੋਂ ਇਹੀ ਗੁਹਾਰ ਜਿਹੜੀ ਲਗਾਈ ਜਾ ਰਹੀ ਹੈ। ਵਕੀਲ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਜੇਲ੍ਹ ਦੇ ਵਿੱਚ ਉਸ ਨੂੰ ਵੀਆਈਪੀ ਟਰੀਟਮੈਂਟ ਮਿਲ ਰਿਹਾ ਹੈ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਜਿਹੜੀ ਜਤਾਈ ਜਾ ਰਹੀ ਹੈ। ਜੇਲ੍ਹ ਸੁਪਰਡੈਂਟ ਦਾ ਕਹਿਣਾ ਹੈ ਕਿ ਰੁਪਿੰਦਰ ਔਰ ਉਸਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਕੋਈ ਵੀਆਈਪੀ ਟਰੀਟਮੈਂਟ ਨਹੀਂ ਮਿਲ ਰਿਹਾ, ਲੇਕਿਨ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਨੂੰ ਜੇਲ੍ਹ ਦੇ ਵਿੱਚ ਵੀਆਈਪੀ ਟਰੀਟਮੈਂਟ ਜਿਹੜਾ ਮਿਲ ਰਿਹਾ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੀ ਚੌਥੀ ਸਾਥਣ ਗ੍ਰਿਫਤਾਰ ਕੀਤੀ ਗਈ ਹੈ, ਰੁਪਿੰਦਰ ਦੀ ਦੋਸਤ, ਉਸ ਦੇ ਵੱਲੋਂ ਵੀ ਖੁਲਾਸੇ ਜਿਹੜੇ ਕੀਤੇ ਗਏ ਨੇ। ਤਾਂ ਫਿਲਹਾਲ ਜਿਹੜਾ ਇਸ ਖਬਰ ਦੇ ਵਿੱਚ ਇੰਨਾ ਹੀ ਹੈ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Nirpakh Post. Punjab ਦੇ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਕਤਲਕਾਂਡ ਮਾਮਲਾ ਦਿਨੋ ਦਿਨ ਹੋਰ ਵੀ ਸਨਸਨੀਖੇਜ਼ ਬਣਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ ਕਈ ਵੱਡੇ ਖੁਲਾਸੇ ਹੋ ਚੁੱਕੇ ਨੇ, ਲੇਕਿਨ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਰੁਪਿੰਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੋ ਕਿ ਮ੍ਰਿਤਕ Gurwinder Singh ਦੀ ਪਤਨੀ ਹੈ, ਔਰ ਫਿਰ ਰੁਪਿੰਦਰ ਦੇ ਆਸ਼ਿਕ ਹਰਕਵਲਪ੍ਰੀਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਉਸ ਦਾ ਇੱਕ ਹੋਰ ਸਾਥੀ ਜਿਹੜਾ ਹੈ ਵਿਸ਼ਵਪ੍ਰੀਤ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਹੁਣ ਇੱਕ ਚੌਥੀ ਇਹਨਾਂ ਦੀ ਸਾਥਣ ਜਿਹੜੀ ਸੀ ਵਰਿੰਦਰ, ਜੋ ਕਿ ਰੁਪਿੰਦਰ ਦੀ ਬੈਸਟ ਫਰੈਂਡ ਦੱਸੀ ਜਾ ਰਹੀ ਹੈ, ਸਕੂਲ ਦੇ ਵਿੱਚ ਇਕੱਠਿਆਂ ਪੜ੍ਹਦੇ ਸੀ, ਤਾਂ ਹੁਣ ਉਹਨਾਂ ਨੂੰ ਵੀ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਪੁਲਿਸ ਦੇ ਵੱਲੋਂ ਕਈ ਹੈਰਾਨੀਜਨਕ ਖੁਲਾਸੇ ਕੀਤੇ ਗਏ ਨੇ। Rupinder Kaur ਦੀ ਦੋਸਤ ਨੇ ਮੰਨਿਆ ਕਿ ਜੋ ਰੁਪਿੰਦਰ ਹੈ ਉਹ ਆਪਣੇ ਘਰ ਦੇ ਵਿੱਚ ਝੂਠ ਬੋਲ ਕੇ ਆਉਂਦੀ ਸੀ ਕਿ ਉਹ ਵਰਿੰਦਰ ਨੂੰ ਯਾਨੀ ਕਿ ਮੈਨੂੰ ਮਿਲਣ ਜਾ ਰਹੀ ਹੈ, ਔਰ ਇਸ ਤੋਂ ਬਾਅਦ ਉਹ ਆਪਣੇ ਆਸ਼ਿਕ ਹਰਕਵਲ ਦੇ ਨਾਲ ਰਾਤਾਂ ਕੱਟਦੀ ਸੀ। ਇਹ ਵੀ Sachai ਸਾਹਮਣੇ ਆਈ ਹੈ। ਜਦੋਂ ਵਰਿੰਦਰ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਇਹ ਬਿਆਨ ਦਿੱਤਾ ਹੈ, ਔਰ ਇਹ ਵੀ ਜਿਹੜਾ ਬਿਆਨ ਸਾਹਮਣੇ ਆਇਆ ਵਰਿੰਦਰ ਦੇ ਮੂੰਹੋਂ ਕਿ ਜੋ ਰੁਪਿੰਦਰ ਹੈ ਉਹ ਗੁਰਵਿੰਦਰ ਨੂੰ ਪਹਿਲਾਂ ਵੀ ਨਸ਼ੇ ਦੀ ਗੋਲੀਆਂ ਦਿੰਦੀ ਸੀ, ਉਸ ਨੂੰ ਮਾਰਨਾ ਚਾਹੁੰਦੀ ਸੀ, ਲੇਕਿਨ ਉਹ ਵਾਰ-ਵਾਰ ਬਚਦਾ ਰਿਹਾ। ਲੇਕਿਨ ਇੱਕ ਦਿਨ ਅਜਿਹਾ ਆਇਆ ਕਿ ਉਹ ਬਚ ਨਹੀਂ ਸਕਿਆ ਤੇ ਹਰਕਵਲ ਤੇ ਰੁਪਿੰਦਰ ਦੋਨਾਂ ਨੇ ਮਿਲ ਕੇ ਉਸ ਦਾ ਕਤਲ ਕਰ ਦਿੱਤਾ ਤੇ ਉਹਨਾਂ ਦਾ ਤੀਜਾ ਸਾਥੀ ਵੀ ਉੱਥੇ ਮੌਜੂਦ ਸੀ। ਪਹਿਲਾਂ ਪੁਲਿਸ ਦੇ ਵੱਲੋਂ 2 ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਲੇਕਿਨ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਜ਼ੋਰ ਪਾਇਆ ਗਿਆ ਕਿ ਉਦੋਂ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ ਜਦੋਂ ਤੱਕ ਉਹਨਾਂ ਦੇ ਤੀਜੇ ਸਾਥੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਿਸ ਨੇ ਹਰਕਵਲ ਦੇ ਭੱਜਣ ਦੇ ਵਿੱਚ ਉਸ ਦੀ ਮਦਦ ਕੀਤੀ ਸੀ। ਉਸ ਤੋਂ ਬਾਅਦ ਦੋਨੋਂ ਚੰਡੀਗੜ੍ਹ ਦੇ ਵਿੱਚ ਗਏ ਸੀ, ਜਿੱਥੇ ਉਹਨਾਂ ਨੇ ਸਾਰੇ ਲੁੱਟ ਦੇ ਗਹਿਣੇ ਰੱਖੇ ਹੋਏ ਸੀ, ਔਰ ਉਸ ਤੋਂ ਬਾਅਦ ਉਹਨਾਂ ਨੇ ਮੁੰਬਈ ਭੱਜਣ ਦੀ ਪਲੈਨਿੰਗ ਬਣਾ ਲਈ ਸੀ, ਲੇਕਿਨ ਪੁਲਿਸ ਨੇ ਪਹਿਲਾਂ ਹੀ ਉਸਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਹਰਕਵਲ ਨੇ ਸਰੈਂਡਰ ਕਰ ਦਿੱਤਾ ਪੁਲਿਸ ਦੇ ਸਾਹਮਣੇ।
ਤੇ ਉਸ ਤੋਂ ਬਾਅਦ ਫਿਰ ਵਿਸ਼ਵਪ੍ਰੀਤ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਹੁਣ ਵਰਿੰਦਰ ਦੀ ਗ੍ਰਿਫਤਾਰੀ ਤੇ ਵੱਡੇ ਖੁਲਾਸੇ ਹੋਏ ਨੇ ਔਰ ਕਈ ਜੋ ਸਵਾਲ ਸੀ ਪੁਲਿਸ ਦੇ ਮਨ ਦੇ ਵਿੱਚ, ਖਾਸ ਕਰਕੇ ਜ਼ਹਿਰੀਲੀ ਦਵਾਈ ਨੂੰ ਲੈ ਕੇ, ਤਾਂ ਉਹ ਸਵਾਲ ਜਿਹੜੇ ਖੁੱਲ੍ਹ ਕੇ ਸਾਹਮਣੇ ਆਏ ਨੇ ਕਿ ਵਰਿੰਦਰ ਦੇ ਕੋਲੋਂ ਇਹ ਬਿਆਨ ਸਾਹਮਣੇ ਆਇਆ ਹੈ ਕਿ ਪਹਿਲਾਂ ਵੀ ਰੁਪਿੰਦਰ ਉਸ ਨੂੰ ਨਸ਼ੇ ਦੀ ਗੋਲੀਆਂ ਦਿੰਦੀ ਸੀ, ਉਸ ਨੂੰ ਮਾਰਨਾ ਚਾਹੁੰਦੀ ਸੀ, ਪਰ ਉਹ ਬਚਦਾ ਰਿਹਾ। ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਮਾਪਿਆਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਔਰ ਇਹ ਵੀ ਖਦਸ਼ਾ ਮਾਪਿਆਂ ਦੇ ਵੱਲੋਂ ਜਤਾਇਆ ਗਿਆ ਹੈ ਕਿ ਜੋ ਰੁਪਿੰਦਰ ਹੈ ਉਹ ਜੇਲ੍ਹ ਦੇ ਵਿੱਚ ਮੌਜ ਕਰ ਰਹੀ ਹੈ, ਯਾਨੀ ਕਿ ਉਹ ਇੰਜ ਲੱਗ ਰਹੀ ਹੈ ਜੇਲ੍ਹ ਦੇ ਵਿੱਚ ਨਹੀਂ ਬਲਕਿ ਕਿਸੇ ਹੋਟਲ ਦੇ ਵਿੱਚ ਗਈ ਹੈ। ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਹ ਜੇਲ੍ਹ ਦੇ ਵਿੱਚ ਆਪਣੇ ਆਸ਼ਿਕ ਹਰਕਵਲ ਦੇ ਨਾਲ ਮੀਟਿੰਗਾਂ ਕਰ ਰਹੀ ਹੈ, ਉਸ ਨੂੰ ਮਿਲਦੀ ਹੈ। ਔਰ ਇਹ ਵੀ ਗੱਲਬਾਤ ਸਾਹਮਣੇ ਆਈ ਹੈ ਕਿ ਰੁਪਿੰਦਰ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ ਤਾਂ ਉਸਦੀ ਬੈਰਕ ਵਾਰ-ਵਾਰ ਬਦਲੀ ਵੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅਜਿਹਾ ਕਿਉਂ, ਉਸ ਨੂੰ VIP treatment ਕਿਉਂ ਦਿੱਤੇ ਜਾ ਰਹੇ ਨੇ ਉਸਦੇ ਸਾਥੀਆਂ ਨੂੰ ਔਰ ਰੁਪਿੰਦਰ ਨੂੰ, ਉਸ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਮਿਲਣੀ ਚਾਹੀਦੀ ਹੈ। ਪਰਿਵਾਰ ਦੇ ਵੱਲੋਂ ਇਹੀ ਗੁਹਾਰ ਜਿਹੜੀ ਲਗਾਈ ਜਾ ਰਹੀ ਹੈ। ਵਕੀਲ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਜੇਲ੍ਹ ਦੇ ਵਿੱਚ ਉਸ ਨੂੰ VIP treatment ਮਿਲ ਰਿਹਾ ਹੈ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਜਿਹੜੀ ਜਤਾਈ ਜਾ ਰਹੀ ਹੈ। ਜੇਲ੍ਹ ਸੁਪਰਡੈਂਟ ਦਾ ਕਹਿਣਾ ਹੈ ਕਿ ਰੁਪਿੰਦਰ ਔਰ ਉਸਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਕੋਈ VIP treatment ਨਹੀਂ ਮਿਲ ਰਿਹਾ, ਲੇਕਿਨ ਉਹਨਾਂ ਨੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਨੂੰ ਜੇਲ੍ਹ ਦੇ ਵਿੱਚ VIP treatment ਜਿਹੜਾ ਮਿਲ ਰਿਹਾ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੀ ਚੌਥੀ ਸਾਥਣ ਗ੍ਰਿਫਤਾਰ ਕੀਤੀ ਗਈ ਹੈ, ਰੁਪਿੰਦਰ ਦੀ ਦੋਸਤ, ਉਸ ਦੇ ਵੱਲੋਂ ਵੀ ਖੁਲਾਸੇ ਜਿਹੜੇ ਕੀਤੇ ਗਏ ਨੇ। ਤਾਂ ਫਿਲਹਾਲ ਜਿਹੜਾ ਇਸ ਖਬਰ ਦੇ ਵਿੱਚ ਇੰਨਾ ਹੀ ਹੈ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Nirpakh Post.